ਆਹ ਸਾਡੇ ਸਤਲੁਜ ਦਾ ਹਾਲ ਦੇਖ ਲਓ ਕੀ ਕੀਤਾ। ਮੈਨੂੰ ਲੱਗਦਾ ਨਹੀਂ ਇੱਥੋਂ ਕੁਛ ਆਪਾਂ ਨੂੰ ਦਿਸੂਗਾ, ਕਿਉਂਕਿ ਪਰਲੇ ਪਾਸੇ ਪਾਣੀ ਨੇ ਸਾਰਾ ਰਾਹ ਰੋਕਿਆ ਪਿਆ ਵਾ। ਮੈਨੂੰ ਲੱਗਦਾ ਮੈਨੂੰ ਪੁਲ ਦੇ ਉੱਪਰੋਂ ਜਾ ਕੇ ਦਿਖਾਉਣਾ ਪੈਣਾ। ਸੋ ਬਾਈ ਕਿਵੇਂ ਹੋ? ਉਮੀਦ ਕਰਦਾ ਸਾਰੇ ਵਧੀਆ ਹੀ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਤਲੁਜ ਦੀ ਅਪਡੇਟ ਦੇਣ ਲੱਗਿਆ ਵਾਂ। ਸੋ ਇੱਧਰ ਤਾਂ ਪਾਣੀ ਦਾ ਰਸਤਾ ਬਲੌਕ ਕੀਤਾ ਹੋਇਆ ਵਾ, ਮੈਨੂੰ ਵਾਪਸ ਜਾ ਕੇ ਤੁਹਾਨੂੰ ਪੁਲ ਦੇ ਥਾਈਂ ਹੀ ਦਿਖਾਉਣਾ ਪੈਣਾ ਵਾ ਵੀ ਪਾਣੀ ਕਿੰਨਾ ਕੁ ਆਇਆ ਵਾ। ਆਪਾਂ ਤੁਹਾਨੂੰ ਉੱਪਰ ਜਾ ਕੇ ਦਿਖਾਉਂਦੇ ਹਾਂ ਨੇੜਿਓਂ ਵੀ ਹੁਣ ਕਿੰਨਾ ਕੁ ਪਾਣੀ ਹੈਗਾ ਸਤਲੁਜ ਦੇ ਵਿੱਚ ਜਿਹੜਾ ਪਿੱਛੇ ਛੱਡਿਆ ਜਾਂਦਾ। ਸੋ ਬਾਈ ਆਹ ਵਾ ਹੁਣ ਤਾਜ਼ਾ ਸਤਲੁਜ ਦੇ ਹਾਲਾਤ। ਪਾਣੀ ਹੈਗਾ ਵਾ ਕਾਫੀ ਸਾਰਾ, ਪਰ ਓਵਰ ਨਹੀਂ ਹੈਗਾ ਜਿਵੇਂ ਆਪਾਂ ਓਵਰਫਲੋ ਪਿੱਛੇ ਜਿਹੇ ਹੋ ਗਿਆ ਸੀ, ਪਰ ਵਧਿਆ ਤਾਂ ਬਹੁਤ ਹੋਇਆ ਪਾਣੀ ਹਜੇ ਵੀ ਸਤਲੁਜ ਦੇ ਵਿੱਚ। ਸੋ ਸਤਲੁਜ ਦੀ ਮੈਂ ਕਿਹਾ ਇੱਕ ਨਵੀਂ ਅਪਡੇਸ਼ਨ ਤੁਹਾਨੂੰ ਦੇ ਦਿੱਤੀ ਜਾਵੇ। ਆਹ ਸਾਰਾ ਦੇਖ ਰਹੇ ਆ ਪਾਣੀ ਨਾਲ ਭਰਿਆ ਹੀ ਪਿਆ ਹਜੇ। ਪਹਿਲਾਂ ਕੀ ਸੀਗਾ, ਵਿਚਾਲੇ ਜਿਹੜੀ ਜ਼ਮੀਨ ਦੀ ਸੀ ਉਹ ਆਪਾਂ ਨੂੰ ਦਿਸਣੋਂ ਹਟ ਗਈ ਸੀਗੀ, ਪਰ ਹੁਣ ਥੋੜ੍ਹਾ ਜਿਹਾ ਪੱਧਰ ਘਟਣ ਕਰਕੇ ਹੁਣ ਆਪਾਂ ਨੂੰ ਦੀਂਹਦੀ ਪਈ ਆ। ਪਰ ਉਰਲਾ ਪਾਸਾ ਸਾਰਾ ਤੁਸੀਂ ਦੇਖ ਰਹੇ ਹੋ ਪਾਣੀ ਓ ਪਾਣੀ ਆ ਹਜੇ ਵੀ ਇੱਧਰ। ਪਿੱਛੇ ਤਾਂ ਹਰਿਆਲੀ ਵਾਲਾ ਹਿੱਸਾ ਵੀ ਥੋੜ੍ਹਾ ਜਿਹਾ ਦਿਸਣੋਂ ਘਟ ਗਿਆ ਸੀਗਾ, ਪਰ ਹੁਣ ਦੀਂਹਦਾ ਪਿਆ ਵਾ ਆਪਾਂ ਨੂੰ ਚੰਗੀ ਤਰ੍ਹਾਂ। ਉਹ ਸਾਹਮਣੇ ਪੁਲ ਆ ਗਿਆ ਜਿੱਥੇ ਮੈਂ ਖੜ੍ਹ ਕੇ ਤੁਹਾਨੂੰ ਦਿਖਾਉਂਦਾ ਹੁੰਦਾ ਵੀਡੀਓ 'ਚ ਵੀ ਇੰਨੀ ਵੀਡੀਓ ਬਈ ਇੰਨਾ ਪਾਣੀ ਆ ਗਿਆ ਹੋਇਆ ਵਾ। ਸੋ ਉਹ ਥਾਂ ਤਾਂ ਹਜੇ ਵੀ ਫੁੱਲ ਹੀ ਪਾਣੀ ਨਾਲ ਭਰਿਆ ਹੀ ਹੋਇਆ ਵਾ। ਬਾਕੀ ਬਾਈ ਪਾਣੀ ਫੁੱਲ ਹੀ ਆ ਕੰਮ, ਧਿਆਨ ਰੱਖੋ। ਅਤੇ ਪਾਣੀ ਹਜੇ ਵੀ ਹੋਰ ਛੱਡਿਆ ਜਾਣਾ ਵਾ, ਕਿਉਂਕਿ ਪਿੱਛੇ ਵੀ ਪਾਣੀ ਵਧੀ ਜਾਂਦਾ ਵਾ ਬਾਰਿਸ਼ਾਂ ਕਰਕੇ, ਤੁਹਾਨੂੰ ਪਤਾ ਹੀ ਆ ਹਿਮਾਚਲ 'ਚ ਜਿਵੇਂ ਜਿਵੇਂ ਬਾਰਿਸ਼ਾਂ ਹੋ ਰਹੀਆਂ। ਅਪਡੇਸ਼ਨ ਆਪਾਂ ਤੁਹਾਨੂੰ ਦੇਣੀ ਸੀ, ਅਪਡੇਸ਼ਨ ਤੁਹਾਨੂੰ ਆਪਾਂ ਦੇਤੀ ਹੋਈ ਆ। ਜ਼ਿਆਦਾ ਵੱਡੀ ਵੀਡੀਓ ਨਹੀਂ ਮੈਂ ਬਣਾਈ ਕਿਉਂਕਿ ਜ਼ਿਆਦਾ ਕੁਛ ਦੱਸਣ ਵਾਲਾ ਹੈ ਨਹੀਂ ਸੀਗਾ, ਕਿਉਂਕਿ ਪਾਣੀ ਬਹੁਤਾ ਜ਼ਿਆਦਾ ਨਹੀਂ ਵਧਿਆ ਹੋਇਆ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ, ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਮਿਲਾਂਗੇ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।